ਗੋਬਿੰਦ ਧਾਮ ਤੋਂ ਸ਼੍ਰੀ hemkunt sahib ਲਈ ਟਾਈਮ ਨਾਲ ਉੱਠ ਕੇ ਅਸੀਂ ਆਪਦੀ ਯਾਤਰਾ ਸ਼ੁਰੂ ਕਰਤੀ।
ਟਾਈਮ ਕੀ ਹੋ ਗਿਆ ਓਏ? ਸਾਢੇ ਚਾਰ। ਛੋਟੂ ਕਿੱਥੇ ਆ? ਛੋਟੂ ਕਿੱਥੇ ਆ? ਠੀਕ ਆ, ਸਾਢੇ ਚਾਰ ਹੋ ਗਏ ਆ ਤੇ ਵੇਖੋ ਨੌ ਵਾਲੀ ਚ ਪਹੁੰਚਦੇ ਆ ਜਾਂ ਬਾਰਾਂ ਵਾਲੀ ਚ। ਅਰਦਾਸ ਚ ਸਵਾ ਅੱਠ ਚ ਯਾਰ ਕਿੱਥੇ ਨਹੀਂ ਪਹੁੰਚਿਆ ਜਾਣਾ ਡਾਕਟਰ ਸਾਹਿਬ, ਬਾਕੀ ਟਰਾਈ ਜ਼ਰੂਰ ਕਰਾਂਗੇ। ਹਾਂ ਦੇਖੋ ਬਰਫ਼, ਇਹ ਰਹੀ ਗਲੇਸ਼ੀਅਰ, ਉਹ ਰਹਿ ਗਿਆ ਗੋਬਿੰਦ ਧਾਮ। ਤੇ ਹੁਣ ਅਸੀਂ ਇੰਨਾ ਚੜ੍ਹੇ ਆ, ਸੰਗਤ ਜਾ ਰਹੀ ਆ।
ਮੇਰੀ ਜਾਨ ਅਸਲ ਲੈ ਲਿਆ ਕੰਮ, ਪਹੁੰਚ ਗਏ ਬਸ।
ਹਾਂ ਬਾਹਰ ਰਹਿ ਗਿਆ ਪੰਜ ਕੁ ਕਿਲੋ, ਚਾਰ ਰਹਿ ਗਿਆ। ਹਾਏ ਓ ਉੱਥੋਂ ਤੁਰੇ ਹੈ। ਚਲੋ ਹਾਏ ਡਾਕਟਰ ਥੱਕ ਗਏ ਓਏ।
ਬਸ ਵਧੀਆ ਨਜ਼ਾਰੇ। ਉਹ ਜੀਓ ਤੇ ਜ਼ਿੰਦਗੀ,
ਹੈ ਤਾਂ ਸਕੂਨ ਹੀ ਆ, ਬੈਠਾ ਹੋਵੇ ਝੱਟ ਬੰਦਾ ਇੱਥੇ।
ਖਾਣ ਪੀਣ ਦਾ ਸਮਾਨ ਹੋਵੇ ਤੇ ਸ਼ੈਫ ਹੋਵੇ ਫਿਰ ਸਕੂਨ।
ਹਾਂ ਲਿਆ ਮੈਨੂੰ ਫੜਾ ਦੇ ਡਾਂਗ। ਉਹ ਬੱਦਲ ਦੇਖੋ ਕਿੰਨੇ। ਤੇ ਜਾਣਾ ਹੀ ਕਿੱਥੇ ਆ ਦਿਖਾਉਣਾ ਤੁਹਾਨੂੰ। ਉਹ ਬੰਦੇ ਖੜੇ ਆ ਵੈਸੇ, ਤੇ ਅਸੀਂ ਕਿੱਥੇ ਆ? ਅਸੀਂ ਇੱਥੇ। ਬਹੁਤ ਜ਼ੋਰ ਲੱਗਦਾ ਪਿਆ, ਬਸ ਹੋਈ ਪਈ।
ਗਲੇਸ਼ੀਅਰ ਕੋਲੇ ਪਹੁੰਚ ਗਏ ਆ, ਤੇਰਾਂ ਮਿੰਟ ਲੱਗ ਗਏ ਥੱਲੋਂ। ਆਹ ਬਹੁਤ ਤੰਗ ਕਰਦੀ ਆ ਖੱਚਰਾਂ। ਆ ਦੇਖੋ ਪਾਣੀ ਜਾਂਦਾ,
ਥੋੜਾ ਪਾਣੀ ਫਿਰ ਵੀ ਪੈ ਗਿਆ।
ਬੂਟਾਂ 'ਚ ਪੈ ਗਿਆ ਪਾਣੀ।
ਹਾਂ,
ਪੂਰੀ ਕੋਸ਼ਿਸ਼ ਕੀਤੀ ਪਰ ਫਿਰ ਵੀ ਪੈ ਗਿਆ। ਸਨੋ ਜੰਮੀ ਹੋਈ ਹੈ ਨਾ,
ਲੱਗੀ ਉੱਥੇ।
ਪੁਰਾਣੀ ਆ। ਉਹ ਉੱਥੇ ਰੁਕੇ ਸੀ। ਹਾਏ ਓ ਰੱਬਾ, ਹਾਲੇ ਕਿੱਥੇ ਜਾਣਾ? ਹਾਲੇ ਕਹਿੰਦੇ ਆਹ ਉੱਥੇ ਜਾਣਾ, ਆਹ ਉੱਥੇ। ਇੱਕ ਸਾਡੇ ਤੋਂ ਕਿੰਨੀ ਦੂਰ ਆ? ਬਸ ਇੰਨੀ ਕੁ ਦੂਰ ਆ ਕਿ ਜਿੱਥੇ ਨਿਗਾਹ ਲਾ ਕੇ ਬੰਦਾ ਦੀਂਦਾ। ਆ ਚੜੇ ਜਾਂਦੇ ਸਾਰੇ। ਪੌੜੀਆਂ ਚੜ੍ਹਨੀਆਂ ਸਟਾਰਟ ਕਰਤੀਆਂ ਤੇ ਛੋਟੂ ਨਹੀਂ ਕਿਤੇ ਨਜ਼ਰ ਆ ਰਿਹਾ। ਇੱਕ ਹੋਰ ਨਵੀਂ ਚੀਜ਼ ਦਿਖਾਵਾਂ ਤੁਹਾਨੂੰ। ਇੱਥੇ ਹੈਲੀਪੈਡ ਬਣ ਗਿਆ, ਪਰ ਹਾਲੇ ਤੱਕ ਕੋਈ ਵੀ ਪਤਾ ਪਤਾ ਨਹੀਂ ਵੀ ਇੱਥੋਂ ਤੱਕ ਹੈ ਹੈਲੀਕਾਪਟਰ ਆਉਂਦਾ ਕਿ ਨਹੀਂ। ਹਾਲੇ ਉਹ ਜਾਣਾ, ਇਦੂੰ ਗਾਂਹ ਵੀ ਹਲੇ ਪੌੜੀਆਂ ਹੈਗੀਆਂ। ਇਹ ਤਾਂ ਜ਼ੂਮ ਤਾਂ ਨਹੀਂ ਹੋਣਾ ਨਾ ਫਰੰਟ ਦਾ? ਪੱਗ ਬੰਨੀ ਹੀ ਲਾਉਣੀ ਪੈ ਗਈ, ਸਿਰ ਬਹੁਤ ਦਰਦ ਕਰਨ ਲੱਗ ਪਿਆ। ਐਟਮੋਸਫੇਰਿਕ ਪ੍ਰੈਸ਼ਰ ਬਹੁਤ ਜ਼ਿਆਦਾ ਵੱਧ ਜਾਂਦਾ ਇੱਥੇ ਆ ਕੇ। ਜਿਨ੍ਹਾਂ ਨੂੰ ਕੋਈ ਅਸਥਮੇ ਦੀ ਪ੍ਰੋਬਲਮ ਹੈ ਜਾਂ ਸਾਹ ਦੀ ਕੋਈ ਪ੍ਰੋਬਲਮ ਹੈ, ਉਹ ਆਪਦੇ ਨਾਲ ਆਕਸੀਜਨ ਸਿਲੰਡਰ ਕੈਰੀ ਕਰਨ। ਅਸੀਂ ਪੌੜੀਆਂ ਚੂਜ਼ ਕੀਤੀਆਂ ਕਿਉਂਕਿ ਸਾਨੂੰ ਚੜ੍ਹਾਈ ਔਖੀ ਲੱਗਦੀ ਹੈ। ਆਹ ਜਿਹੜੀ ਲੇਦੀ ਜਿਹੀ ਚੜ੍ਹਨੀ, ਪੌੜੀਆਂ ਵੱਧ ਤੋਂ ਵੱਧ ਛੇਤੀ ਪੌੜੀਆਂ ਦਾ ਕੰਮ ਛੇਤੀ ਨਿਬੜ ਜਾਂਦਾ। ਸੋ ਅਸੀਂ ਇਹ ਚੂਜ਼ ਕੀਤਾ ਕਿਉਂਕਿ ਇੱਥੇ ਜਿਨ੍ਹਾਂ ਨੂੰ ਕੋਈ ਸਾਹ ਦੀ ਪ੍ਰੋਬਲਮ ਆ, ਇੱਥੇ ਆ ਕੇ ਆਕਸੀਜਨ ਘੱਟ ਜਾਂਦੀ ਆ ਤੇ ਐਟਮੋਸਫੈਰਿਕ ਪ੍ਰੈਸ਼ਰ ਦਾ ਕਰਕੇ ਤੁਹਾਨੂੰ ਬਹੁਤ ਦਿੱਕਤ ਆਉਂਦੀ ਹੈ। ਮੇਰਾ ਬਹੁਤ ਬੁਰਾ ਹਾਲ ਪਿਆ। ਚੈੱਕ ਕਰੋ ਕਰਾਹਾ ਝਰਨੇ।
ਹੱਦੋਂ ਹੱਦ ਜਿੰਨਾ ਮਰਜ਼ੀ ਬੰਦਾ ਜ਼ੋਰ ਲਾ ਲਵੇ, ਦਸ ਪੌੜੀਆਂ ਮਸਾਂ ਚੜ੍ਹਦਾ, ਦਸਾਂ ਪੌੜੀਆਂ ਬਾਅਦ ਸਾਹ ਫੁੱਲ ਜਾਂਦਾ। ਪੰਗਾ ਸਿਰਫ ਤੇ ਸਿਰਫ ਆਕਸੀਜਨ ਲੈਵਲ ਦਾ, ਆਕਸੀਜਨ ਬਹੁਤ ਘੱਟ ਹੈ ਇੱਥੇ। ਉਹ ਲੱਤਾਂ ਨਹੀਂ ਥੱਕਦੀਆਂ, ਸਰੀਰ ਨਹੀਂ ਥੱਕਦਾ, ਬਸ ਸਾਹ ਫੁੱਲਦਾ। ਚਲੋ ਹੁਣ ਉੱਪਰ ਚੱਲ ਕੇ ਹੀ ਹੁਣ ਤੁਹਾਨੂੰ ਦਿਖਾਵਾਂਗੇ। ਚੱਲ ਬਈ ਆ ਜਾ ਓਏ, ਉੱਠ ਯਾਰ ਸ਼ੇਰਾ। ਜਦੋਂ ਐਂ ਜੇ ਕਹਿਣਾ ਹੁੰਦਾ ਨਹੀਂ ਹਾਏ ਓਏ ਸ਼ੇਰਾ ਉੱਠ ਜਰਾ ਤੇ ਫਿਰ ਉਹੀ ਜਲਵਾ ਦਿਖਾ ਆਪਣਾ। ਚੱਲ ਸ਼ੇਰਾ। ਕਿਹੜਾ ਬਰੀਥ ਹੁੰਦਾ ਹੈ?
ਨਹੀਂ, ਉਹ ਕਿਹੜੀ ਉਹ ਗੋਲੀ ਜਿਹੀ ਹੁੰਦੀ ਹਾਂ।
ਮੁਸ਼ਕ ਕਪੂਰ। ਅੱਛਾ, ਇਹਦਾ ਵੀ ਕੋਈ ਹਿਸਾਬ ਕਿਤਾਬ ਹੁੰਦਾ ਕੈਂਫਰ ਦਾ? ਕੈਂਫਰ ਕਹਿੰਦੇ ਆਪਾਂ ਇੰਗਲਿਸ਼ 'ਚ ਕਿ ਕੈਂਫਰ ਨੂੰ ਜਦੋਂ ਆਪਾਂ ਸੁੰਘਦੇ ਤੇ ਉਹਦੇ ਨਾਲ ਆਕਸੀਜਨ ਲੈਵਲ ਇਨਕਰੀਜ਼ ਹੋ ਜਾਂਦਾ ਬੰਦੇ 'ਚ। ਮੈਂ ਬੜੇ ਦੇਖੇ ਵਿੱਚ ਰਸਤੇ 'ਚ
ਉਹ ਵਿੱਚ
ਕਹਿੰਦੇ ਤਾਂ ਹੈਗੇ ਆ।
ਲਈ ਤੁਰੇ ਹੁੰਦੇ ਸੀਗੇ ਕੈਂਫਰ, ਉਹਨਾਂ ਨੇ ਸੁੰਘੀ ਜਾਂਦੇ ਸੀਗੇ। ਹੈ ਕੋਈ ਲੌਜਿਕ ਹੈ? ਕੋਈ ਦੱਸ ਸਕਦਾ ਹੋਵੇ, ਕੋਈ ਦੱਸ ਸਕਦਾ ਤਾਂ।
ਸ਼੍ਰੀਲੰਕਾ 'ਚ ਉਹਨਾਂ ਨੇ ਨਾ, ਸ਼੍ਰੀਲੰਕਾ 'ਚ
ਉਹ ਟੱਲੀਆਂ ਹੀ ਆ ਵੇ ਕਿੰਨੀਆਂ ਖੜਕਦੀਆਂ ਨਾ। ਏ ਹਾਂ, ਉਹ ਫਿਰਦੇ ਆ।
ਬੰਦਾ।
ਤੇ ਆਪਣਾ ਕਿੰਨਾ ਪੈੜਾ ਰਹਿ ਗਿਆ?
ਆ ਜਾਣਾ ਬਸ।
ਇਹ ਆਪਣਾ ਉਹ ਰਹੀਆਂ ਪੌੜੀਆਂ, ਤੇ ਪੌੜੀਆਂ ਤੋਂ ਥੋੜਾ ਜਿਹਾ ਅੱਗੇ ਹੋਰ ਆ, ਉਹ ਨਿਸ਼ਾਨ ਸਾਹਿਬ ਤੋਂ ਥੋੜਾ ਜਿਹਾ ਅੱਗੇ ਪੌੜੀਆਂ ਹੋਰ ਜਾਂਦੀਆਂ, ਆਪਾਂ ਪਹੁੰਚ ਜਾਣਾ ਫਿਰ। ਚੱਲ ਬਈ ਚੱਲ ਘੋੜਿਆ, ਚੱਲੀਏ। ਹੈਂ ਹਾਂ ਡਾਕਟਰ ਸਾਹਿਬ,
ਚਲੋ ਚਲੋ।
ਚਲੋ। ਸਟੈਪ ਡਾਕਟਰ ਹੋ, ਡਾਕਟਰ ਡਾਕਟਰ
ਫਿਰੋਜ਼ਾ ਸਾਡੇ ਭੂਆ ਹੀ ਆ।
ਡਾਕਟਰ ਸਟੈਪ ਹੀ ਬੜੇ ਵੱਡੇ ਵਿੱਚੋਂ ਵਿੱਚੋਂ ਤਾਂ ਇਹ।
ਬਾਹਰ ਬਾਹਰ ਹੀ ਉਹਨਾਂ ਦੇ ਤਾਂ।
ਹਾਂ, ਆਹ ਦੇਖੋ, Gobind mini hydro and power generator room. ਉਧਰੋਂ ਪਾਈਪ ਆਉਂਦੀ ਹੈ, ਇਹਦੇ ਵਿੱਚ ਟਰਬਾਈਨਸ ਲੱਗੀਆਂ ਤੇ ਜਿੰਨਾ ਵੀ ਇਲੈਕਟ੍ਰਿਸਿਟੀ ਇੱਥੇ ਪ੍ਰੋਡਿਊਸ ਹੁੰਦੀ ਆ ਉਹ ਗੁਰਦੁਆਰਾ ਸਾਹਿਬ ਨੂੰ ਦਿੱਤੀ ਜਾਂਦੀ ਹੈ
ਹੋ ਗਏ।
ਇੱਥੋਂ। ਹੋਰ ਹੈ,
ਨੂੰ ਹੇਮਕੁੰਟ ਪਰਬਤ ਹੈ, ਜਹਾਂ ਸਪਤ ਸ੍ਰਿੰਗ ਸੋਭਿਤ ਹੈ।
ਪਹੁੰਚ ਗਏ ਆ ਜੀ।
ਸੋ ਆਪਾਂ ਇੱਥੇ ਇਸ ਸਥਾਨ ਤੇ ਜਦੋਂ ਵੀ ਆਉਣਾ ਹੈ, ਜਿੱਥੇ ਵੀ ਜਾਣਾ ਹੈ।
ਵੀਡੀਓ ਬਣਾ ਦੇ।
ਕਈ ਵਾਰ ਹੁਣ ਆਪਾਂ ਦੇਖਦੇ ਹਾਂ, ਚਲੋ ਅਸੀਂ ਥੋੜੇ ਮੋਟੇ ਪ੍ਰਚਾਰਕ ਲੋਕ ਹਾਂ, ਪਰ ਨੌਜਵਾਨ ਵੀਰੋ,
ਚੱਲ ਠੀਕ ਹੈ ਫਿਰ।
ਇੱਕ ਤੇ ਕਈ ਵਾਰ ਆਪਾਂ ਨਾ ਫੋਟੋਆਂ ਦੇ ਚੱਕਰ 'ਚ ਪੈ ਜਾਂਦੇ ਹਾਂ।
ਚੱਲ ਯਾਰ, ਉਹ ਨੇੜੇ ਯਾਰ।
ਸਾਰੇ ਨਹੀਂ ਕਹਿ ਸਕਦੇ ਆਪਾਂ, ਕੁਝ ਕੁ।
ਚੰਗਾ।
ਦੂਜੀ ਗੱਲ ਆ ਵੀ ਜਦੋਂ ਮੁੱਖ ਵਾਕ ਹੁੰਦਾ ਹੋਵੇ ਨਾ ਜਾਂ ਅਰਦਾਸ ਬੇਨਤੀ ਹੋਵੇ, ਜਿੱਥੇ ਆਪਾਂ ਖਲੋਤੇ ਉੱਥੇ ਖਲੋ ਜਾਈਏ।
ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ।
ਆਉਣ ਲੱਗੇ ਅਸੀਂ ਰਸਤਾ ਚੂਜ਼ ਕੀਤਾ ਜਿਹੜਾ ਆਹ ਢਲਾਣ ਵਾਲਾ, ਤੇ ਹੋ ਰਹੀਆਂ ਪੌੜੀਆਂ। ਇਧਰ ਦੀ ਜ਼ੋਰ ਘੱਟ ਲੱਗਦਾ। ਛੋਟੂ ਨੂੰ ਫੜਾਇਆ ਹੁਣ ਬੈਗ, ਆਉਂਦਾ ਹੈ ਖੱਚਰ ਤੇ ਚੜ੍ਹ ਕੇ ਆਇਆ ਇਹ। ਆ ਬਹੁਤ ਹੀ ਵਧੀਆ ਝਰਨਾ ਜਿਹੜਾ ਆਪਾਂ ਜਦੋਂ ਜਾਂਦੇ ਆ ਸ਼੍ਰੀ hemkunt sahib ਨੂੰ ਵਿੱਚ ਦਿਸਦਾ ਆਪਾਂ ਨੂੰ। ਦੇਖੋ ਉਹ ਰਿਹਾ, ਉਹ ਉੱਥੋਂ ਆਉਂਦਾ। ਉਹ ਵੇਲਾ ਆਪਣੇ ਵਾਲੇ ਕੀ ਕਰੀ ਜਾਂਦੇ।
ਇਸ ਤੋਂ ਬਾਅਦ ਜਿਹੜਾ ਬਦ੍ਰੀਨਾਥ ਆ, ਪੱਚੀ ਕੁ ਕਿਲੋਮੀਟਰ ਰਹਿ ਜਾਂਦਾ ਗੋਬਿੰਦ ਘਾਟ ਤੋਂ। ਫਿਰ ਅਸੀਂ ਸੋਚਿਆ ਚਲੋ ਇੱਥੇ ਵੀ ਦਰਸ਼ਨ ਕਰ ਹੀ ਆਈਏ।